ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ।
ਪਰਮਿਸ਼ਨ ਪਹੁੰਚਦੀ ਕਰ ਦਿਆਂਗੇ, ਤੁਸੀਂ ਗੇੜੇ ਨਹੀਂ ਮਾਰਨੇ, ਤੁਸੀਂ ਬਸ ਮੇਲੇ ਦੀ ਤਿਆਰੀ ਕਰੋ।
Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਦੋਸਤਾਂ ਨੂੰ ਅੱਜ ਆਪਾਂ ਵਿਖਾ ਰਹੇ ਹਾਂ 2 ਦੰਦ ਨੀਲੀ ਰਾਵੀ ਕੱਟੇ ਤੇ ਇਹਨਾਂ 10-12 ਕੱਟੇ ਰਹਿ ਗਏ ਆ।
ਇੰਨਾ ਚਾਅ ਮਨਾਇਆ ਨਹੀਂ ਹੁੰਦਾ, ਬੱਤੀ ਰੁੱਤੀ ਦਾ ਤਾਂ ਕੋਈ ਵੀ ਬੰਦਾ ਕਰ ਦਿੰਦਾ ਹੁੰਦਾ, ਮਤਲਬ ਇੰਨੇ ਚਾਅ ਨਾਲ, ਇੰਨੀ ਸ਼ਿੱਦਤ ਨਾਲ ਕੰਮ ਕੀਤਾ ਇਹਨਾਂ ਨੇ।
ਇਹਨਾਂ ਤੇ ਕੱਟਿਆਂ ਚੋਂ ਰਿਜ਼ਲਟ ਆਉਣਾ ਆ, ਤੁਸੀਂ ਦੇਖ ਸਕਦੇ ਹੋ।
ਸੋ ਵਾਕਿਆ ਹੀ ਜਿਹੜੇ ਲੋਕ ਨੁਮਾਇੰਦੇ ਹੁੰਦੇ ਨੇ, ਜੇ ਅਸੀਂ ਲੋਕ ਰਾਜ ਦੀ ਰੂਹ ਵੱਲ ਵੇਖੀਏ।
ਇਹਨਾਂ ਕੱਟਿਆਂ ਚੋਂ ਪਹਿਲੇ, ਦੂਜੇ, ਤੀਜੇ ਨੰਬਰ ਤੇ ਬਾਜੀ ਵੱਜਣੀ ਆ। ਇੱਕ ਉੱਤੇ ਕੱਟੇ ਦਾ ਕੱਟਾ ਪਹੁੰਚਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਟੌਪ ਕਲਾਸ ਦੇ ਕੱਟੇ ਪਹੁੰਚੇ ਆ।
ਦੂਸਰੀ ਗੱਲ,
ਹਾਂਜੀ, ਪਹਿਲੇ ਤੋਂ ਸ਼ੁਰੂ ਕਰੀਏ ਜੀ। ਮਾੜਾ ਜਿਹਾ ਸੰਗਤ ਨੂੰ ਦੱਸ ਦਈਏ ਕਿਹੜੇ ਪਿੰਡ ਤੋਂ ਹੈ ਜੀ ਪਹਿਲੇ ਨੰਬਰ ਵਾਲਾ?
ਜਲਦੀ ਆ ਬਾਈ ਸੁਖਜਿੰਦਰ ਬਾਈ ਹੋਇਓ ਨਾਲ।
ਕੋਲੇ ਝੋਟਾ ਤੂਤਾ ਪਿੰਡ ਦੇ ਵਿੱਚ ਉਹਦਾ ਬੱਚਾ ਹੈ, ਬਾਰਡਰ ਬੈਲਟ ਦਾ। ਤੇ ਤੁਹਾਡੇ ਕਿਹੜਾ ਪਿੰਡ ਆ?
ਪਿੱਛੇ ਹੋ ਜਾ ਭਈਆ। ਤੇ ਸਾਡੇ ਮੂਹਰੇ ਖੜ ਜਾਂਦੇ ਆ ਕੇ।
ਛਾਪਿਆਂ ਵਾਲੀ ਪਿੰਡ ਹੈ, ਬਾਬੇ ਬਕਾਲੇ ਦੇ ਕੋਲੇ।
ਸੋ
ਅਲਬਖਸ਼ ਦਾ ਬੱਚਾ ਆ ਪਹਿਲੇ ਨੰਬਰ ਤੇ, ਤੁਸੀਂ ਦੇਖ ਸਕਦੇ ਹੋ, ਬਹੁਤ ਖੂਬਸੂਰਤ ਕੱਟਾ ਆ।
ਹਾਂਜੀ।
ਆਹ ਤੁਸੀਂ ਦੇਖ ਸਕਦੇ ਹੋ, ਪਹਿਲੇ ਨੰਬਰ ਦਾ ਕੱਟਾ ਜਾ ਰਿਹਾ, ਬਹੁਤ ਖੂਬਸੂਰਤ ਕੱਟਾ ਆ।
ਇਹ ਬਾਬਾ ਟੂ ਦਾ ਧੰਨੇ ਆਹ ਬਰਨਾਲੇ ਵਾਲਾ ਵੀਲਾ ਬਾਰਡਰ ਬੈਲਟ ਦਾ ਇਹ ਝੋਟੀ ਦਾ ਭਾਈ, ਤੇ ਇਹ ਬਾਬਾ ਟੂ ਦਾ ਬੱਚਾ ਹੈ ਪੂਰਾ।
ਯਾਰ ਫੇਰ ਸਾਰੇ ਉੱਥੇ ਜਾ ਵੜੇ। ਕਰਵਾਉਣੇ ਆ ਬਾਈ, ਕਰਵਾਉਣੇ ਇੱਕ ਮਿੰਟ। ਆਪਾਂ ਇੱਕੋ ਹੀ ਆ, ਮੈਂ ਤਾਂ ਉਹਨਾਂ ਦਾ ਕਰੀ ਜਾਣਾ, ਤੈਨੂੰ ਨਹੀਂ ਮੈਂ ਕੋਈ ਕਹਿੰਦਾ, ਟੈਨਸ਼ਨ ਨਾ ਲੈ, ਇੱਕੋ ਬੈਚ ਹੀ ਆਪਣਾ।
ਨੀਲੀ ਰਾਵੀ ਦੇ ਵਿੱਚ ਦੂਸਰੇ ਨੰਬਰ ਤੇ ਆਇਆ ਭਾਈ, ਬਾਬਾ ਟੂ ਦਾ ਬੱਚਾ ਇਹ।
ਹਾਂਜੀ
ਨੋਟ ਕਰੀ ਚੱਲਿਓ, ਨੰਬਰ
ਸਰ, ਇਧਰਲੀ ਸਾਈਡ ਆਇਓ, ਇਧਰਲੀ ਸਾਈਡ ਆਇਓ ਸਰ, ਇਧਰਲੀ ਸਾਈਡ ਆਇਓ, ਇਧਰਲੀ ਸਾਈਡ ਆਇਓ। ਹਾਂਜੀ ਸਰ, ਦੇਖਿਓ।
1503 ਦੂਸਰੇ ਨੰਬਰ ਤੇ ਆਇਆ ਭਾਈ। ਦਿਖਾ ਦਿਓ ਭਾਈ ਜਿਹੜੇ ਆਈ ਜਾਂਦੇ ਆ ਪਹਿਲੇ ਨੰਬਰ ਤੇ ਸੰਗਤ ਨੂੰ ਵੀ, ਕਿਉਂਕਿ ਮੌਕੇ ਤੇ ਤਾਂ ਔਖਾ, ਕੋਈ ਗੱਲ ਨਹੀਂ, ਫਿਰ ਉਹਦਾ ਸਪੀਕਰ ਨਹੀਂ ਚੱਲਦਾ।
ਬਾਈ ਦੇਖਿਓ, ਸਨੀ ਭਾਈ ਦੇਖਿਓ।
ਬਹੁਤ ਧੰਨਵਾਦ ਕਰਦੇ ਆ ਬਾਬਾ ਗੁਰਨਾਮ ਸਿੰਘ ਜੀ ਹੁਣਾਂ ਦਾ, ਭੈਣ ਅਮਰਜੀਤ ਕੌਰ ਦਾ, ਜਿਨ੍ਹਾਂ ਨੇ ਮੇਲੇ ਦੀ ਸ਼ਾਨ ਨੂੰ ਵਧਾਇਆ।
ਠੀਕ ਹੈ ਜੀ।
ਤੀਸਰਾ ਨੰਬਰ 1520 ਬਿੱਲੇ ਨੇਤਰ ਦਾ ਬੱਚਾ ਕਿਹੜੇ ਪਿੰਡ ਤੋਂ ਆਇਆ?
ਹੋਏ ਨਾਲ ਹੋਇਓ। ਬਾਈ ਜੀ, ਹੋਇਓ ਥੋੜਾ ਥੋੜਾ ਪਿੱਛੇ ਨੂੰ ਹੋਇਓ, ਅੱਗੇ ਰਾਤ ਨਾਲ ਬਾਈ ਜੀ।
ਪਿੰਡ ਘੁਮਿਆਰੇ ਤੋਂ ਆਇਆ ਬਿੱਲੇ ਨੇਤਰ ਦਾ ਭਾਈ ਇਹ ਬੱਚਾ, ਤੇ ਬਿੱਲਾ ਨੇਤਰ ਵੀ ਘੁਮਿਆਰੇ ਦਾ ਹੀ ਆ।
ਹਾਂਜੀ, ਵੇਖੋ ਸਰ, ਦੇਖੋ ਮੈਮ, ਇੱਧਰ ਦੇਖੋ। ਹਾਂਜੀ, ਦੇਖਿਓ, ਇੱਧਰ ਦੀ ਆ ਜਾ ਓਏ, ਇੱਧਰ ਆ ਜਾ, ਮੂਰੇ ਆ ਜਾ ਮੂਰੇ।
ਉਸੇ ਘਰੋਂ ਇੱਕੇ ਘਰੋਂ ਆਇਆ, ਇਹ ਵੀ ਬਾਰਡਰ ਬੈਲਟ ਦਾ ਹੀ ਆ ਭਾਈ ਸਾਹਿਬ।
ਵੀਡੀਓ। ਹਾਂਜੀ, ਦੇਖਿਓ। ਉੱਥੇ ਹੋ ਕੇ ਬਣਾ ਥੱਲੇ ਬੈਠ ਜਾ ਬੇਟਾ, ਥੱਲੇ ਹੋ ਜਾ।
ਹਾਂਜੀ,
ਇੱਕ ਮਿੰਟ ਰੁਕ ਜਾ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਹੁਣ ਲੈ ਲੈਣ ਦੋ ਚੌਥਾ ਨੰਬਰ ਜੋਰੀ।
ਠੀਕ ਹੈ ਜੀ, ਕਰ ਲਾ ਭਰਾ ਤੂੰ ਉਹ ਸੌਰੀ ਯਾਰ, ਮੈਂ ਤੇਰਾ
ਲਓ ਜੀ, ਦੇਖ ਸਕਦੇ ਤੁਸੀਂ, ਇਹ ਬੱਚਾ ਆਇਆ ਪਹਿਲੇ ਨੰਬਰ ਤੇ।
ਇਹ ਨਾਗ ਅੱਛਾ, ਨਾਗ ਸਰਕਾਰ, ਹਾਂ, ਨਾਗ
ਹਾਂਜੀ ਵੀਰ ਜੀ, ਕਿਹੜਾ ਪਿੰਡ ਆਪਣਾ?
ਇਹ ਕਿਹੜੇ ਨੰਬਰ ਤੇ ਆਏ ਵੀਰੇ?
ਯੂਨੀਵਰਸਿਟੀ
ਫਸਟ ਆਇਆ ਜੀ। ਕਿੱਦਾਂ ਫੀਲ ਹੁੰਦਾ?
ਅੱਛਾ, ਹੁਣ ਮੁੰਡਾ
ਚਲੋ ਬਹੁਤ ਵਧੀਆ। ਤੇ ਆਪਣਾ ਕਿਹਦਾ ਬੱਚਾ ਹੈ ਇਹ? ਅਲਬਖਸ਼ ਦਾ। ਅਲਬਖਸ਼ ਦਾ, ਠੀਕ।
ਇਹ ਅਲਬਖਸ਼ ਦਾ ਬੱਚਾ ਆਇਆ ਨਾ ਪਹਿਲੇ ਨੰਬਰ ਤੇ ਜੀ, ਤੁਸੀਂ ਦੇਖ ਸਕਦੇ ਹੋ।
ਨਾਗ ਸਰਕਾਰੀ ਸੀਮਨ ਹੈ,
ਤੇ ਦੇਖ ਸਕਦੇ ਹੋ, ਇਹ ਹੈ ਦੂਜੇ ਨੰਬਰ ਤੇ, ਬਹੁਤ ਖੂਬਸੂਰਤ ਕੱਟਾ ਆ।
ਜ਼ਿਲ੍ਹਾ ਫਰੀਦਕੋਟ, ਜ਼ਿਲ੍ਹਾ ਫਰੀਦਕੋਟ ਮਹਿਮੋਆਣੇ ਤੋਂ ਆਇਆ ਭਾਈ।
ਤੇ ਬਾਕੀ ਸਾਰੀ ਦੇ ਕਮੇਟੀ ਮੈਂਬਰ ਮੁੰਡੇ ਜਿਹੜੇ ਸਾਹਮਣੇ ਆ, ਉਹ ਪਹੁੰਚੇ ਆ ਮਾਨ ਸਨਮਾਨ ਹਾਸਲ ਕਰਦੇ ਹੋਏ।
ਆ ਲਓ ਜੀ,
ਕਿੰਨੀ ਉਮਰ ਦਾ ਕੱਟਾ ਜੀ ਇਹ?
ਜੀ ਛੇਵਾਂ ਆ ਜਾਓ ਜੀ,
ਇਹ ਵੀਰੇ 2.75 ਸਾਲਾਂ ਦਾ।
2.75 ਸਾਲਾਂ ਦਾ ਹੈ ਜੀ।
ਹਾਂਜੀ।
ਛੇਵਾਂ ਆ ਗਿਆ
ਤੇ ਬਾਬਾ ਟੂ ਦਾ ਜੀ।
ਕਿਉਂ ਬਾਈ?
ਇਹ ਬਾਈ ਜੱਗੇ ਨਾਲ ਤੇ
ਲਓ ਜੀ, ਦੁਬਾਰੇ ਫੇਰ ਵਿਖਾ ਦਿੰਦੇ ਹਾਂ ਕੱਟਾ ਜੀ, ਇਹ ਚੈਂਪੀਅਨ ਕੱਟਾ ਬਣਿਆ ਆ। ਤੇ ਤੀਜੇ ਨੰਬਰ ਤੇ ਕੱਟਾ ਆਇਆ, ਤੁਹਾਨੂੰ ਵੀ ਵਿਖਾਉਂਦੇ ਹਾਂ।
ਕਿਹੜੇ ਥਾਂ ਦਾ ਜੱਗੇ ਬਾਈ ਹਰਜਿੰਦਰ ਸਿੰਘ ਰੋਡੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਚੇਅਰਮੈਨ ਸਾਹਿਬ ਦਾ, ਉਹਨਾਂ ਨੇ ਇਸ ਮੇਲੇ ਦੀ ਸ਼ਾਨ ਨੂੰ ਵਧਾਇਆ, ਬਹੁਤ ਬਹੁਤ ਧੰਨਵਾਦ। ਇਹ ਕੋਹੇ ਨੂਰ ਦਾ, ਇਹ ਵੀ ਭਾਈ ਬਾਰਡਰ ਬੈਲਟ ਦਾ ਸਾਰਾ ਕੋਹੇ ਨੂਰ, ਉਹਦਾ ਬੱਚਾ। ਤੇ ਕਿਹੜੇ ਪਿੰਡ ਤੋਂ ਆਇਆ?
ਆਇਆ ਬਾਈ ਹੁਣੀ।
ਇੱਧਰ ਦੇਖੋ ਜੀ।
ਬਾਈ ਦਾ ਨਾਮ, ਤੇਰਾ ਨਾਮ? ਪਿੰਦਾ। ਪਿੰਦੇ ਬਾਈ, ਮੁਬਾਰਕਾਂ ਸੱਜਣਾ ਬਹੁਤ ਬਹੁਤ।
ਜਿਹੜਾ ਕੱਟੇ ਦਾ ਬੱਚਾ ਦੇਖ ਰਹੇ, ਬੱਚਾ ਆ ਰਿਹਾ ਬੱਚਾ, ਇਹ ਬਾਦਸ਼ਾਹ ਦਾ ਬੱਚਾ ਜੀ ਇਹ।
ਪੈਣਗੇ ਆਪਣੇ ਨਾਲ।
ਬਹੁਤ ਸ਼ਾਨਦਾਰ ਕੱਟਾ ਆ।
ਸੁਖਜੀਤ ਲੌਂਗੋਵਾਲ ਤੋਂ ਆਇਆ।
ਜਿਹੜੇ ਵੀਰ ਆ ਚੈਨਲ ਨਾਲ ਜੁੜੇ ਆ, ਉਹ ਸਬਸਕ੍ਰਾਈਬ ਕਰ ਲਓ, ਧੰਨਵਾਦ।
ਅਲਵਕਸ਼ ਦਾ, ਮੈਨੂੰ ਪਤਾ ਹੈ। ਮੈਂ ਦੱਸ ਨੂੰ ਬਈ ਬਾਈ ਮਾਨਾ ਚਲਿਆ ਗਿਆ। ਪ੍ਰੀਤ, ਦੇਖ ਲੈ ਯਾਰ, ਕੀ ਕੁਛ ਕਰ ਦੇਣਾ ਸੀ ਬੰਦੇ ਨੇ। ਹਾਂ ਬਾਈ, ਜਿਉਂਦਾ ਹੁੰਦਾ ਤਾਂ ਗੱਲ ਕੁਛ ਹੋਰ ਹੋਣੀ ਸੀ ਯਾਰ। ਤੇ ਬੰਦਾ ਆ ਦੂਜੇ ਨੰਬਰ ਤੇ ਆਇਆ ਪ੍ਰੀਤ ਪੂਰਾ।
ਦੋਸਤੋ, ਆਹ ਕੱਟਾ ਵਿਖਾ ਰਹੇ ਆ, ਇਹ ਤੀਜੇ ਨੰਬਰ ਦਾ ਕੱਟਾ ਜੀ ਹੈ।
ਆ ਦੂਸਰੇ ਦੂਸਰੇ ਤੇ ਤੀਜੇ ਤੇ, ਇਹ ਦੂਜੇ।
ਹਾਂਜੀ,
ਬਿੱਲੇ ਨੇਤਰ ਦਾ, ਬਿੱਲੇ ਨੇਤਰ ਦਾ ਜੀ।
ਅੱਛਾ, ਬਿੱਲੇ ਨੇਤਰ ਦਾ ਬੱਚਾ ਆਇਆ ਤੀਜੇ ਨੰਬਰ ਤੇ, ਦੇਖ ਸਕਦੇ ਹੋ, ਸ਼ਾਨਦਾਰ ਆ, ਖੂਬਸੂਰਤੀ ਵੇਖੀ ਬਣਦੀ ਆ।
ਤੁਰੇ ਜਾਂਦੇ ਜਿਹੜੇ ਬਾਹਰ ਫੁੱਲ ਲੱਗੇ ਹੁੰਦੇ ਆ, ਉਹਨਾਂ ਦਾ ਕਾਰਡ ਕੂਡ ਫੜ ਲਓ, ਗਾਂ ਨਸਲ ਸੁਧਾਰ ਹੋ ਜੂਗੀ। ਆ ਤੀਜੇ ਨੰਬਰ ਵਾਲਾ।
ਜਿਹੜੇ ਵੀਰ ਵੀਡੀਓ ਜੁੜੇ ਆ, ਧੰਨਵਾਦ। ਸ਼ੇਅਰ ਕਰਨਾ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।